ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਪੱਚੀ ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਉਮੀਦ ਸੀ ਕਿ ਮੌਸਮ ਉਸੇ ਤਰ੍ਹਾਂ ਦਾ ਹੀ ਹੋ ਚੁੱਕਾ ਹੈ। ਤਕਰੀਬਨ ਬੱਦਲਵਾਈ ਬਹੁਤ ਸਾਰੇ ਪੰਜਾਬ ਦੇ ਹਿੱਸਿਆਂ ਦੇ ਵਿੱਚ ਅੱਜ ਸਵੇਰ ਵੇਲੇ ਤੋਂ ਹੀ ਬਣਨੀ ਸ਼ੁਰੂ ਹੋ ਚੁੱਕੀ ਸੀ। ਗਰਮੀ ਅਤੇ ਹੁਮਸ ਨੇ ਅੱਜ ਬੁਰਾ ਹਾਲ ਸਾਰੇ ਹੀ ਪੰਜਾਬ ਦੇ ਵਿੱਚ ਕੀਤਾ ਹੋਇਆ ਹੈ। ਧੁੱਪ ਕਿਸੇ ਖੇਤਰਾਂ ਦੇ ਵਿੱਚ ਨਹੀਂ ਲੱਗੀ ਤੇ ਨਾ ਹੀ ਦੁਪਹਿਰ ਤੋਂ ਬਾਅਦ ਉਨੇ ਵੱਡੇ ਪੱਧਰ ਤੇ ਮੀਂਹ ਦੀ ਆਸ ਰਹੇਗੀ ਕਿ ਜਿੰਨੇ ਦੀ ਉਮੀਦ ਸੀਗੀ ਕਿ ਟੁੱਟਵੇਂ ਤੌਰ ਤੇ ਛਰਾਟੇ ਲੱਗਣਗੇ ਧੁੱਪ ਲੱਗਣ ਕਰਕੇ। ਪਰ ਫਿਰ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਦੇਖੇ ਗਏ, ਖਾਸ ਕਰਕੇ ਲੁਧਿਆਣੇ ਸ਼ਹਿਰ ਦੇ ਆਸ-ਪਾਸ ਜਾਂ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਾਂ ਇੱਕਾ ਦੁੱਕਾ ਥਾਵਾਂ ਪੁਆਧ ਖੇਤਰ ਦੇ ਵਿੱਚ ਵੀ ਟੁੱਟਵੇਂ ਜਿਹੇ ਛਰਾਟੇ ਜਾਂ ਬੱਦਲਵਾਈ ਬਣੀ ਹੋਈ ਸੀਗੀ। ਹੋ ਜਲੰਧਰ ਦੇ ਜਾਂ ਤਰਨਤਾਰਨ ਦੇ ਵੀ ਕੁਝ ਕੁ ਇਲਾਕਿਆਂ ਦੇ ਵਿੱਚ ਬੱਦਲਵਾਈ ਦੇ ਨਾਲ ਨਾਲ ਹਲਕੀ ਜਿਹੀ ਕਿਣਮਿਣ ਵੀ ਦੇਖੀ ਗਈ। ਬੱਦਲਵਾਈ ਲਗਾਤਾਰ ਵੱਡੇ ਪੱਧਰ ਤੇ ਬਣੀ ਹੋਈ ਹੈ। ਸੋ ਅੱਜ ਅਗਲੇ ਯਾਨੀ ਕਿ ਰਾਤ ਵੇਲੇ ਜਾਂ ਸਵੇਰ ਤੜਕਸਾਰ ਟੁੱਟਵੇਂ ਤੌਰ ਤੇ ਵਧੀਆ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰਾਂ ਵਿੱਚ ਪੈਣਗੇ। ਇਹ ਲਹਿੰਦੇ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਬੱਦਲ ਜਾਣਗੇ ਤਾਂ ਕਾਫੀ ਇਲਾਕਿਆਂ ਦੇ ਵਿੱਚ ਵਧੀਆ ਤੇ ਕੁਝ ਕੁ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਦੇ ਨਾਲ ਹਲਕੀ ਬਰੀਕ ਗੜੇਮਾਰੀ ਵੀ ਹੋ ਸਕਦੀ ਹੈ। ਕੁੱਲ ਮਿਲਾ ਕੇ ਕੱਲ੍ਹ ਨੂੰ ਤੇ ਪਰਸੋਂ ਨੂੰ ਦੋ ਦਿਨ ਮੁੱਖ ਦਿਨ ਰਹਿਣ ਦੀ ਸੰਭਾਵਨਾ ਹੈ, ਜਿਨ੍ਹਾਂ ਦੇ ਵਿੱਚ ਸਾਰੇ ਹੀ ਪੰਜਾਬ ਦੇ ਵਿੱਚ ਮੀਂਹ ਪਵੇਗਾ।